ਸਤਿ ਸ਼੍ਰੀ ਅਕਾਲ ਦੋਸਤੋ। ਆਮ ਤੌਰ ਤੇ ਵੇਖਿਆ ਗਿਆ ਜਾਂਦਾ ਹੈ ਕਿ ਵਿਆਹਾਂ ਸ਼ਾਦੀਆਂ ਦੀਆਂ ਪਾਰਟੀਆਂ ਜਾਂ ਲੰਗਰ ਹੋਵੇ, ਉੱਥੇ ਡਿਸਪੋਜ਼ਲ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ, ਜੋ ਕਿ ਸਾਨੂੰ ਬਹੁਤ ਵੱਡਾ ਨੁਕਸਾਨ ਪਹੁੰਚਾ ਰਹੀ ਹੈ। ਪਰ ਇੱਥੇ ਜੇ ਗੱਲ ਕਰੀਏ ਤਾਂ ਉੱਥੇ ਇਹ ਕਹਿਣਾ ਬਣਦਾ ਹੈ ਕਿ ਜਿੱਥੇ ਇਹ ਲੋਕ ਡਿਸਪੋਜ਼ਲ ਵਰਤਣ ਵਾਲੇ ਬਹੁਤ ਹਨ ਅਤੇ ਇਸ ਨੂੰ ਸਫਾਈ ਕਰਨ ਵਾਲੇ ਤੇ ਇਸ ਦਾ ਵਿਰੋਧ ਕਰਨ ਵਾਲੇ ਵੀ ਬਹੁਤ ਲੋਕ ਹਨ। ਜੇ ਗੱਲ ਕਰਾਂ ਅੱਜ ਤੇ ਏਕ ਜੋਤ ਲੰਗਰ ਸੇਵਾ ਸੁਸਾਇਟੀ ਦੇ ਵਲੰਟੀਅਰ ਜਿਹੜੇ ਆ, ਉਹ ਜਗ੍ਹਾ ਜਗ੍ਹਾ ਤੇ ਜਾ ਕੇ ਲੰਗਰਾਂ ਵਾਲੀ ਥਾਂ ਤੇ ਸੇਵਾ ਕਰਦੇ ਆ ਅਤੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀਆਂ ਵੀ ਕਰਦੇ ਨੇ ਕਿ ਡਿਸਪੋਜ਼ਲ ਦੀ ਵਰਤੋਂ ਘੱਟ ਕਰੋ, ਖਾਸ ਕਰਕੇ ਪਲਾਸਟਿਕ ਤੇ ਥਰਮੋਕੋਲ ਨੂੰ ਬਹੁਤ ਘੱਟ ਵਰਤੋ। ਜੇ ਜ਼ਰੂਰਤ ਪੈਂਦੀ ਹੈ ਤਾਂ ਉਸ ਦੀ ਜਗ੍ਹਾ ਫਿਰ ਪੱਤਲ ਨੂੰ ਵਰਤਣਾ ਸ਼ੁਰੂ ਕਰੋ ਅਤੇ ਪੱਤਲ ਦੇ ਵਧੀਆ ਨਤੀਜੇ ਨਿਕਲਦੇ ਹਨ। ਪੱਤਲ ਨੂੰ ਅਸੀਂ ਕਿਸੇ ਜਗ੍ਹਾ ਦੇ ਉੱਤੇ ਢੇਰ ਕਰਕੇ ਲਾ ਦਈਏ ਤੇ ਗਲ ਕੇ ਉਹਦੀ ਇੱਕ ਖੂਬਸੂਰਤ ਖਾਦ ਬਣਦੀ ਹੈ, ਜੋ ਅਸੀਂ ਖੇਤਾਂ ਵਿੱਚ ਜਾਂ ਪੌਦਿਆਂ ਲਈ ਵਰਤ ਸਕਦੇ ਹਾਂ। ਆਓ ਮਿਲਦੇ ਹਾਂ ਇਸ ਸੁਸਾਇਟੀ ਦੇ ਪ੍ਰਧਾਨ ਸਾਹਿਬ ਨੂੰ, ਉਹਨਾਂ ਦਾ ਕੀ ਕਹਿਣਾ ਇਸ ਬਾਰੇ।
ਹਾਂਜੀ ਸਰ, ਕੀ ਨਾਮ ਜੇ ਤੁਹਾਡਾ ਔਰ ਆਪਣੀ ਸੰਸਥਾ ਦੇ ਬਾਰੇ ਜ਼ਰੂਰ ਚਾਨਣਾ ਪਾਓ।
ਮੇਰਾ ਨਾਮ ਅਵਤਾਰ ਸਿੰਘ ਘੁੱਲਾ ਹੈ ਜੀ। ਮੈਂ retire manager Punjab and Sind Bank, chief Khalsa Diwan ਦਾ ਮੈਂ ਮੈਂਬਰ ਹਾਂ ਜੀ। ਤੇ ਸਾਡੀ ਜਿਹੜੀ ਸੰਸਥਾ ਜਿਸ ਤੋਂ ਇਹ ਕੰਮ ਕਰ ਰਹੇ, ਜਿਹੜੇ ਤੇ ਅੱਜ ਤੁਸੀਂ ਜਿਸ ਕੰਮ ਵਾਸਤੇ ਆਏ ਜੇ, ਉਹ ਹੈਗਾ ਏਕ ਜੋਤ ਲੰਗਰ ਸੇਵਾ ਸੁਸਾਇਟੀ। ਅਸੀਂ ਜਿੱਥੇ ਲੰਗਰ ਲੱਗਦਾ, ਲੰਗਰ ਦੇ ਜੂਠੇ ਪੱਤਰਾਂ ਦੀ ਸੇਵਾ ਜਿਹੜੀ ਹੈ ਨਾ ਜੀ, ਉਹ ਸਾਡੀ ਸਾਰੀ ਸੁਸਾਇਟੀ ਕਰਦੀ ਹੈ ਜੀ।
ਸਰ, ਤੁਹਾਡੇ ਨਾਲ ਕਿਹੜੇ ਕਿਹੜੇ ਸੱਜਣ ਜੁੜੇ ਨੇ ਤੇ ਉਹਨਾਂ ਬਾਰੇ ਵੀ ਥੋੜ੍ਹਾ ਦੱਸ ਦਿਓ।
ਮੇਰੇ ਨਾਲ ਜੀ ਅੱਜ ਜਿਹੜੇ ਆਏ ਨੇ ਦੋ ਯੂਨੀਵਰਸਿਟੀ ਅਸਿਸਟੈਂਟ ਮੈਂ ਹੈਗੇ ਰਜਿਸਟਰਾਰ ਨੇ, ਦੋ ਜਿਹੜੇ ਅਸਿਸਟੈਂਟ ਰਜਿਸਟਰਾਰ ਨੇ ਜੀ। ਮੇਰੇ ਨਾਲ ਮੈਨੇਜਰ ਆਪਣੇ ਪ੍ਰਿੰਸੀਪਲ ਸਾਹਿਬ ਰਿਟਾਇਰ ਹੋਏ ਨੇ ਗੌਰਮੈਂਟ ਕਾਲਜੋਂ ਜੀ, ਤੇ ਬਾਕੀ ਹੋਰ ਭਨੋਟ ਸਾਹਿਬ ਨੇ, ਬਿਜ਼ਨਸਮੈਨ ਨੇ, ਬਾਕੀ ਦੋ ਮੇਰੇ ਤੇ ਆਪਣੇ ਮੁਲਾਜ਼ਮ ਨੇ ਜੀ ਚੀਫ ਖਾਲਸਾ ਦੀਵਾਨ ਦੇ ਜੀ। ਇਹ ਕੋਈ ਸਾਡੀ ਮੇਰੇ ਨਾਲ ਉਸ ਤਰ੍ਹਾਂ ਦੋ ਵਕੀਲ ਕੰਮ ਕਰਦੇ ਨੇ ਜੀ ਮੇਰੇ ਨਾਲ, ਹੋਰ ਜਿਹੜੇ ਕੰਮ ਕਰਦੇ ਨੇ। ਸਾਡੀ ਇੱਕ ਸੰਸਥਾ ਬਣੀ ਚ 17 18 ਜਣੇ ਬੰਦੇ ਆ, ਜਿੱਥੇ ਜਿੱਥੇ ਵੱਡੇ ਲੰਗਰ ਲੱਗਦੇ ਨੇ, ਜਿਸ ਤਰ੍ਹਾਂ ਸਕਾਉਣ ਵਾਲੇ ਦਾ ਲੰਗਰ ਲੱਗਾ ਸੀ 10,000 ਪ੍ਰਾਣੀ ਦਾ, ਯੂਨੀਵਰਸਿਟੀ ਲੱਗਾ ਸੀ 12,000 ਪ੍ਰਾਣੀ ਦਾ। ਅਸੀਂ ਜਿਸ ਤਰ੍ਹਾਂ ਚੀਫ ਖਾਲਸਾ ਦੀਵਾਨ ਨੇ 68ਵੀਂ, 69ਵੀਂ ਕਾਨਫਰੰਸ ਕਰਾਈ ਜੀ, ਅਸੀਂ ਉੱਥੇ ਅਨੰਦਪੁਰ ਸਾਹਿਬ ਵੀ ਕਰਕੇ ਆਏ ਆ। ਉੱਥੇ ਵੀ ਕੋਈ ਅਸੀਂ 40 ਕੁ ਹਜ਼ਾਰ ਪ੍ਰਾਣੀ ਦਾ ਪ੍ਰਸ਼ਾਦਾ ਜਿਹੜਾ ਅਸੀਂ ਇਕੱਠੇ ਕਰਕੇ ਆਏ ਜੀ ਪੈਕਟ।
ਤੇ ਸੋ ਜਿਹੜਾ ਇਹ ਮਤਲਬ ਤੁਹਾਡਾ ਉਦਮ ਆ, ਇਹ ਕਿਉਂ ਸੋਚ ਕੇ ਆਇਆ ਤੁਹਾਨੂੰ ਕਿ ਮਨ ਵਿੱਚ ਵਿਚਾਰ ਆਇਆ ਕਿ, ਕਿਉਂਕਿ ਅਸੀਂ ਤਾਂ ਸੋਚਦੇ ਆ ਕਿ ਰਿਟਾਇਰਮੈਂਟ ਤੋਂ ਬਾਅਦ ਇਨਸਾਨ ਘਰ 'ਚ ਬਹਿ ਜਾਂਦਾ ਆ, ਤੁਹਾਨੂੰ ਕੀ ਸੋਚ ਆਈ ਕਿ ਇਹ ਕੰਮ ਕਰ, ਜਿਹੜੀ ਇਹ ਸੇਵਾ ਲੈਣੀ ਹੈ?
ਨਹੀਂ ਜੀ, ਮੇਰੀ ਜਦੋਂ ਨੌਕਰੀ ਪੰਜਾਬ ਐਂਡ ਸਿੰਧ ਬੈਂਕ ਫੁਹਾਰੇ ਵਾਲੇ ਚੌਂਕ ਸੀ ਜੀ, ਮੈਂ ਉਦੋਂ ਅਫਸਰ ਸੀਗਾ ਤੇ ਉੱਥੋਂ ਜਦੋਂ ਲੰਘਣਾ ਤੇ ਕਿਤੇ ਜਾਣਾ ਆਉਣਾ ਤੇ ਲੰਗਰ ਲੱਗੇ ਹੋਣੇ, ਲੰਗਰ ਲੱਗੇ ਹੋਣੇ ਤੇ ਮੁੜ ਕੇ ਪਤਾ ਲੱਗਾ ਯਾਰ ਇਹ ਗੰਦ ਬੜਾ ਪੈਂਦਾ ਸ਼ਹਿਰ 'ਚ, ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਹੈ, ਇਤਿਹਾਸਕ ਥਾਂ ਆ, ਬੜੀ ਦੁਨੀਆ ਉੱਥੇ ਮੱਥਾ ਟੇਕਣ ਆਉਂਦੀ, ਵਾਪਸ ਜਾਂਦੀ ਹੈ। ਉਹ ਫਿਰ ਅਸੀਂ ਹੌਲੀ ਹੌਲੀ ਕਰਕੇ ਉਪਰਾਲਾ ਕੀਤਾ। ਇਹ ਫਿਰ ਅਸੀਂ ਜਿਹੜਾ ਮੋਟਰਸਾਈਕਲ ਬਣਾਇਆ, ਮੋਟਰਸਾਈਕਲ ਬਣਾ ਕੇ ਫਿਰ ਅਸੀਂ ਜਿਹੜੇ ਨੇ ਥਰਮੋਕੋਲ ਦਾ ਚੁੱਕਣੇ ਸ਼ੁਰੂ ਕੀਤੇ। ਫਿਰ ਅਸੀਂ ਰੌਲਾ ਪਾਇਆ ਵੀ ਥਰਮੋਕੋਲ ਬੰਦ ਕੀਤੀ ਜਾਏ। ਅਲਟੀਮੇਟਲੀ ਸੈਂਟਰ ਗੌਰਮੈਂਟ ਨੇ ਬੰਦ ਕਰ ਦਿੱਤੀ। ਉਹ ਫਿਰ ਅਸੀਂ ਹੁਣ ਜਿਹੜੇ ਲੋਕਾਂ ਨੂੰ ਜਿਹੜੇ ਲਾਉਂਦੇ ਨੇ, ਉਹਨਾਂ ਨੂੰ ਵੀ ਸਾਡੀ ਸਾਰੀ ਸੰਸਥਾ ਜਿਹੜੀ ਹੈ ਨਾ ਜੀ, ਇਹ ਅਵੇਅਰ ਕਰਦੀ ਹੈ ਵੀ ਲੰਗਰ ਤੁਸੀਂ ਜਿਹੜੇ ਨਾ ਥਰਮੋਕੋਲ ਬੰਦ ਕਰਕੇ, ਜਿਹੜੀ ਵਨ ਟਾਈਮ ਚੀਜ਼ ਯੂਜ਼ ਆ ਬੰਦ ਕਰਕੇ ਉਹ ਪੱਤਰ ਲਾਇਆ ਕਰੋ। ਪੱਤਰ ਜਿਹੜੇ ਆਰਗੈਨਿਕ ਖੇਤੀ ਦੇ ਕੰਮ ਆ ਜਾਂਦੇ ਨੇ ਜੀ, ਉਹ ਅਸੀਂ ਜਿੱਥੇ ਅੱਜ ਪੱਤਰ ਜਿੰਨੇ ਲੱਗੇ ਨੇ ਨਾ ਜੀ, ਇੱਥੇ ਕੋਈ 1000 ਪ੍ਰਾਣੀ ਦਾ ਪ੍ਰਸ਼ਾਦਾ ਸੀ, ਕੋਈ 1000 ਪੱਤਰ ਲੱਗਾ ਸੀ, ਉਹ ਸਾਰੇ ਅਸੀਂ ਪੈਕਿੰਗ ਕਰਕੇ ਤੇ ਅਸੀਂ ਸਾਰੇ ਜਿੱਥੇ ਮਨ ਵਾਲੇ ਛੱਡ ਆਣੇ ਜੀ ਉੱਥੇ ਪਿੰਗਲਵਾੜੇ ਦੇ ਆਰਗੈਨਿਕ ਖੇਤੀ ਫਾਰਮ ਤੇ, ਉਹ ਆਟੋਮੈਟਿਕ ਉਹਦੀ ਖਾਦ ਬਣ ਜਾਣੀ ਜੀ ਉੱਥੇ ਜਾ ਕੇ ਜੀ। ਹਾਂਜੀ।
ਜੇ ਅਸੀਂ ਕਹਿ ਸਕੀਏ ਕਿ ਤੁਹਾਡਾ ਨਾਅਰਾ ਨੋ ਪਲਾਸਟਿਕ ਨੋ ਥਰਮਾਕੋਲ ਹੈ ਤੇ ਕੋਈ ਝੂਠੀ ਗੱਲ ਨਹੀਂ ਹੋਏਗੀ।
ਨਹੀਂ, ਅਸੀਂ ਤਾਂ ਕਰਨੇ ਹੀ ਉਹ ਪਏ ਆ ਜੀ ਵੀ ਜਿਸ ਤਰ੍ਹਾਂ ਪਲਾਸਟਿਕ ਬੰਦ ਕਰ ਦਿੱਤਾ ਜਾਏ, ਜਿਸ ਤਰ੍ਹਾਂ ਥਰਮੋਕੋਲ ਆ ਜੀ, ਥਰਮੋਕੋਲ ਦੇ ਉੱਤੇ ਇੱਕ ਚਿੱਟੀ ਲੇਅਰ ਹੁੰਦੀ ਜੀ, ਉਹ ਲੇਅਰ ਹੁੰਦੀ ਜੀ ਉਹਦੀ ਵੈਕਸ ਦੀ ਜੀ। ਜਦੋਂ ਵੈਕਸ ਦੇ ਉੱਤੇ ਗਰਮ ਚੀਜ਼ ਪੈਂਦੀ ਹੈ, ਉਹ ਮੁੜ ਕੇ <clears throat> ਤੁਹਾਡੇ ਪੇਟ ਦੇ ਅੰਦਰ ਜਾਂਦੀ ਹੈ, ਤੁਹਾਨੂੰ ਕੈਂਸਰ ਕਰ ਦਿੰਦੀ ਹੈ, ਹੋਰ ਕਈ ਬਿਮਾਰੀਆਂ ਕਰਦੀ ਹੈ। ਲੋਕੀ ਇੱਕ ਥਰਮੋਕੋਲ ਲਾ ਕੇ ਉਹਨੂੰ ਅੱਗ ਲਾਉਂਦੇ ਨੇ, ਉਹ ਜਦੋਂ ਉਹ ਤੇ ਮੁੜ ਕੇ ਨੱਕ ਥਾਣੀ ਗੈਸ ਅੰਦਰ ਜਾਂਦੀ ਹੈ, ਤੁਹਾਡੇ ਫੇਫੜੇ ਗਾਲ ਦਿੰਦੀ ਹੈ। ਉਹਦੇ ਬਾਅਦ ਮੁੜ ਕੇ ਸੜਕ ਤੇ ਅੱਗ ਲਾਉਂਦੇ, ਸੜਕ ਲੋਕੋ ਲੋਕੋ ਗਲ ਜਾਂਦੀ ਹੈ, ਲੁੱਕ ਟੁੱਟ ਜਾਂਦੀ, ਉੱਥੇ ਟੋਏ ਪੈ ਜਾਂਦੇ ਨੇ। ਤੇ ਉਹ ਇਸੇ ਕਰਕੇ ਮੈਨੂੰ ਕਾਰਪੋਰੇਸ਼ਨ ਨੇ ਬ੍ਰਾਂਡ ਐਂਬੈਸਡਰ ਬਣਾਇਆ ਜੀ। ਮੈਂ ਕੰਮ ਕਰਨਾ 12 ਸਾਲ ਹੋ ਗਏ ਨੇ। ਮੇਰੇ ਨਾਲ ਇਸ ਵੇਲੇ ਕੋਈ 27 ਮੈਂਬਰ ਜੁੜੇ ਹੋਏ ਇਸ ਕੰਮ ਵਾਸਤੇ ਜਿਹੜੇ ਅਸੀਂ ਕੰਮ ਕਰਨੇ ਆ ਜੀ।
ਸੋ ਅੰਤ ਵਿੱਚ ਸਾਡੇ ਵੇਖਣ ਵਾਲੇ ਦਰਸ਼ਕਾਂ ਨੂੰ ਕੀ ਸੁਨੇਹਾ ਹੈ ਤੁਹਾਡਾ?
ਮੈਂ ਲੋਕਾਂ ਨੂੰ ਇਹੋ ਕਹਾਂਗਾ ਵੀ ਤੁਸੀਂ ਥਰਮੋਕੋਲ ਬੰਦ ਕਰ ਦਿਓ। ਅਸੀਂ ਲੋਕਾਂ ਨੂੰ ਜ਼ਹਿਰ ਖਵਾ ਕੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਆ, ਉਹ ਨਾ ਕਰੀਏ ਇਹ ਜੀ। ਜਿਹੜੇ ਅਸੀਂ ਫਰਜ਼ ਕਰੋ ਪਲਾਸਟਿਕ ਆ, ਪਲਾਸਟਿਕ ਤੇ ਹੁਣ ਇੱਥੋਂ ਤੱਕ ਰਿਪੋਰਟ ਆ ਗਈ ਏ, ਗਾਂਹ ਜਿਹੜੇ ਬੱਚੇ ਪੈਦਾ ਹੋਣ ਡੇ ਨਾ, ਉਹਦੇ ਪਲਾਸਟਿਕ ਦੇ ਜੀਨ ਆ ਗਏ ਨੇ ਜੀ। ਸਾਨੂੰ ਪਲਾਸਟਿਕ ਲਾਉਣੀ ਨਹੀਂ ਚਾਹੀਦੀ। ਅਸੀਂ ਜ਼ਹਿਰ ਖਵਾਉਂਦੇ ਲੋਕਾਂ ਨੂੰ, ਜ਼ਹਿਰ ਖਵਾ ਕੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਆ, ਇਹ ਨਹੀਂ ਕਰਨੇ ਚਾਹੀਦੇ ਜੀ। ਤੁਹਾਡੇ ਜ਼ਰੀਏ ਮੈਂ ਤੁਹਾਡੇ ਮਾਧਿਅਮ ਤੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਬਿਲਕੁਲ ਥਰਮੋਕੋਲ ਪਲਾਸਟਿਕ ਬੰਦ ਕਰ ਦਈਏ। ਸੈਂਟਰ ਗੌਰਮੈਂਟ ਨੇ, ਸਟੇਟ ਗੌਰਮੈਂਟ ਨੇ ਵਨ ਟਾਈਮ ਯੂਜ਼ ਜਿਹੜੀ ਬੰਦ ਕਰ ਦਿੱਤੀ ਗਈ ਹੈ, ਉਹ ਨਾ ਲਾਇਆ ਕਰੋ ਜੀ। ਅਸੀਂ ਲੋਕਾਂ ਨੂੰ ਜ਼ਹਿਰ ਖਵਾਉਂਦੇ ਆ, ਉਹ ਨਾ ਖਵਾਈਏ ਜੀ।
ਧੰਨਵਾਦ।
Thank you ਜੀ, ਸਤਿ ਸ਼੍ਰੀ ਅਕਾਲ ਜੀ।